ਆਹ ਮਾਤਾ ਜੀ ਦਾ ਭਵਨ ਆ। ਪਾਂਡਵ ਕਾਲ ਦੇ ਵਿੱਚ ਪਾਂਡਵਾਂ ਨੇ ਇੱਕ ਰਾਤ ਦੇ ਵਿੱਚ ਇਹਨੂੰ ਤਿਆਰ ਕੀਤਾ ਸੀ। ਇੱਥੇ ਅਗਿਆਤ ਵਾਸ ਦੇ ਦੌਰਾਨ ਆਏ ਸੀ ਬਣ ਦੇਵੀ ਮੰਦਿਰ। ਤੇ ਆਹ ਉੱਚੇ ਉੱਚੇ ਪਹਾੜ ਆਲੇ ਦੁਆਲੇ। ਸਭ ਤੋਂ ਵੱਡੀ ਗੱਲ ਆ, ਜਿਹੜੀ ਚੀਜ਼ਾਂ ਅਲੋਪ ਹੋ ਚੁੱਕੀਆਂ ਨਾ, ਉਹ ਵੀ ਇੱਥੇ ਹੈਗੀਆਂ। ਦੇਖੋ, ਇੱਥੇ ਸੰਗਤ ਆ, ਨਲਕਾ ਵੀ ਹੈਗਾ। ਨਲਕਾ, ਪਾਣੀ ਦੇਖੋ ਇਹਦਾ ਕਿੰਨਾ ਜ਼ਬਰਦਸਤ ਪਾਣੀ ਆ। ਤੇ ਲੋਕੀ ਪੂਰਾ ਇੰਜੋਇਮੈਂਟ ਕਰ ਰਹੇ ਆ। ਬਾਕੀ ਅੱਗੇ ਭਵਨ ਵੀ ਦਿਖਾਉਂਦੇ ਤੁਹਾਨੂੰ। ਬਣ ਦੇਵੀ ਮੰਦਰ ਭਵਨ ਦੇ ਨਜ਼ਾਰੇ। ਚਾਰੇ ਚਫੇਰੇ ਜੰਗਲ ਹੀ ਜੰਗਲ, ਜੰਗਲ ਮੇ ਮੰਗਲ। ਜੈ ਮਾਤਾ ਰਾਣੀ। ਆ ਮਟਕਾ ਦੇਖੋ ਕਿੱਡਾ ਵੱਡਾ। ਅਖੰਡ ਧੂਣਾ। ਬੱਚਿਆਂ ਲਈ ਪੀਂਘਾਂ ਦਾ ਵੀ ਪ੍ਰਬੰਧ ਆ।